ਹਾਂ ਦੋਸਤੋ, ਖਾਸ ਤੌਰ ਤੇ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸ਼ਖਸ ਨਹੀਂ ਹੋਣਾ ਜਿਹਨੇ ਸਾਉਣ ਭਾਦੋਂ ਦੇ ਦਿਨਾਂ ਵਿੱਚ ਜਾਮਣ ਦਾ ਸਵਾਦ ਨਾ ਵੇਖਿਆ ਹੋਵੇ। ਤੇ ਆਪਾਂ ਅੱਜ ਗੱਲ ਕਰਦੇ ਹਾਂ ਜਾਮਣ ਬਾਰੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਬਹੁਤ ਹੀ ਫਾਇਦੇਮੰਦ ਹੈ। ਇੱਕ ਇਹਦੇ ਵਿੱਚ ਕਾਫੀ ਸਾਰੇ ਖੁਰਾਕੀ ਤੱਤ ਹੁੰਦੇ ਨੇ ਔਰ ਸ਼ੂਗਰ ਦੇ ਮਰੀਜ਼ਾਂ ਲਈ ਇੱਕ ਰਾਮਬਾਣ ਦਾ ਕੰਮ ਕਰਦਾ ਹੈ। ਇਹਦੇ 'ਚ ਇੱਕ ਕੋਲੀਨ ਨਾਂ ਦਾ ਪਦਾਰਥ ਹੁੰਦਾ ਹੈ ਜਿਹੜਾ ਕਿ ਹੋਰ ਫਲਦਾਰ ਪੌਦਿਆਂ ਵਿੱਚ ਨਹੀਂ ਮਿਲਦਾ। ਪਰ ਅੱਜ ਆਪਾਂ ਇਹਦੇ ਇੱਕ ਹੋਰ ਪੱਖ ਬਾਰੇ ਗੱਲ ਕਰਾਂਗੇ। ਇਸ ਨੂੰ ਆਮ ਤੌਰ ਤੇ ਫਲਦਾਰ ਪੌਦਾ ਨਹੀਂ ਸਮਝਿਆ ਜਾਂਦਾ। ਇਹਦੀ ਰਿਕਮੈਂਡੇਸ਼ਨ ਬਾਗਾਂ ਦੇ ਤੌਰ ਤੇ ਨਹੀਂ ਹੁੰਦੀ, ਜਦੋਂ ਕਿ ਬਾਗਾਂ ਦੇ ਪਾਸੇ ਇੱਕ ਹਵਾ ਰੋਕੂ ਰੁੱਖ ਦੇ ਤੌਰ ਦੇ ਉੱਤੇ ਹੁੰਦੀ ਹੈ। ਇਸ ਕਰਕੇ ਇਹਨੂੰ ਜੰਗਲੀ ਰੁੱਖ ਸਮਝਿਆ ਜਾਂਦਾ ਹੈ। ਇਹਦੇ ਪੌਦੇ ਬਹੁਤ ਜ਼ਿਆਦਾ ਉੱਚੇ ਹੁੰਦੇ ਨੇ ਤੇ ਸੈਂਕੜੇ ਸਾਲ ਚੱਲਦੇ ਨੇ। ਇਸ ਕਰਕੇ ਇਹਦੀ ਸਮੱਸਿਆ ਇੱਕ ਹੋਰ ਬਣਦੀ ਹੈ ਕਿ ਉੱਚੀ ਥਾਂ ਦੇ ਉੱਤੋਂ ਜਦੋਂ ਫਲ ਪੂਰਾ ਪੱਕਦਾ ਹੈ ਤੇ ਥੱਲੇ ਡਿੱਗਦਾ ਹੈ, ਤਾਂ ਇਹ ਜਾਂ ਤਾਂ ਫਟ ਜਾਂਦਾ ਹੈ ਤੇ ਮਿੱਟੀ ਵਿੱਚ ਮਿਲ ਜਾਂਦਾ ਹੈ, ਹੱਥ ਪੱਲੇ ਕੁਛ ਨਹੀਂ ਪੈਂਦਾ ਗਾ। ਇਸ ਕਰਕੇ ਸਾਡੇ ਘਰਾਂ ਦੇ ਵਿੱਚੋਂ ਕਈ ਵਾਰੀ ਲੋਕ ਇਸ ਕਰਕੇ ਇਹਨੂੰ ਪੱਟ ਦਿੰਦੇ ਆ ਕਿ ਥੱਲੇ ਕਾਫੀ ਜ਼ਿਆਦਾ ਗੰਦ ਜਿਹਾ ਪੈਂਦਾ, ਉਹ 'ਤੇ ਮੱਖੀਆਂ ਵੀ ਆ ਜਾਂਦੀਆਂ, ਹੋਰ ਕਈ ਕੁਛ ਹੁੰਦਾ। ਇਸ ਦਾ ਜਿਹੜਾ ਤਾਂ ਵਪਾਰਕ ਪੱਧਰ ਦੇ ਉੱਤੇ ਕੰਮ ਹੁੰਦਾ ਹੈ, ਜਿਵੇਂ ਖਾਸ ਤੌਰ 'ਤੇ ਫਰੀਦਕੋਟ ਦੇ ਵਿੱਚ ਮਤਲਬ ਹਜ਼ਾਰਾਂ ਜਾਮਣਾਂ ਦੇ ਪੌਦੇ ਨੇ, ਉਹ ਲੋਕ ਵਿਸ਼ੇਸ਼ ਤੌਰ ਦੀਆਂ ਪੌੜੀਆਂ ਬਣਾ ਕੇ ਉਹਨਾਂ ਦੇ ਨਾਲ ਇਹਨੂੰ ਤੋੜਦੇ ਆ। ਤੇ ਪਰ ਰੁੱਖ ਬਹੁਤ ਉੱਚਾ ਹੁੰਦਾ ਹੈ, ਆਮ ਬੰਦੇ ਦੇ ਵੱਸ ਦਾ ਇਹ ਕੰਮ ਨਹੀਂ ਹੈਗਾ ਤੇ ਨਾ ਹੀ ਇਹਦੇ ਰੁੱਖ ਦੇ ਉੱਪਰ ਚੜ੍ਹ ਕੇ ਸਾਨੂੰ ਤੋੜਨੇ ਚਾਹੀਦੇ ਆ, ਕਿਉਂਕਿ ਇਹਦੀਆਂ ਟਾਹਣੀਆਂ ਬੜੀਆਂ ਕਮਜ਼ੋਰ ਹੁੰਦੀਆਂ। ਪਿਛਲੇ ਕਾਫੀ ਸਾਲਾਂ ਤੋਂ ਮੇਰੇ ਘਰ ਵੀ ਜਾਮਣ ਦਾ ਪੌਦਾ ਲੱਗਿਆ ਹੋਇਆ, ਤਾਂ ਉਹਦੇ ਵਿੱਚ ਇਹ ਤਜਰਬਾ ਜਿਹਾ ਕੀਤਾ ਗਿਆ ਬਈ ਜਾਂ ਤਾਂ ਥੱਲੇ ਕੋਈ ਇਹਦੇ ਪੱਲੀ ਵਗੈਰਾ ਵਿਛਾਉਂਦੇ ਹਾਂ ਅਸੀਂ, ਫਿਰ ਵੀ ਟੁੱਟ ਜਾਂਦੀਆਂ। ਤੇ ਇਹਦੇ ਜ਼ਮੀਨ ਤੋਂ ਥੋੜ੍ਹਾ ਜਿਹਾ ਉੱਚਾ ਰੱਖ ਕੇ ਕਈ ਵਾਰੀ ਪੱਗਾਂ ਜਿਹੜੀਆਂ ਪੁਰਾਣੀਆਂ ਪੱਗਾਂ ਲੈ ਕੇ ਜੋੜ ਜਿਹਨਾਂ ਵਿੱਚ ਪਾਇਆ ਹੋਇਆ, ਤਾਂ ਉਹ ਪਲੂਮਣ ਵਾਲੇ ਪਾਸੇ ਕਰਕੇ ਇਹਨਾਂ ਨੂੰ ਬੰਨ੍ਹ ਬੰਨ੍ਹ ਦਿੰਦੇ ਹਾਂ। ਤਾਂ ਜਾਂ ਫਿਰ ਇੱਕ ਸਭ ਤੋਂ ਵਧੀਆ ਤਰੀਕਾ ਇਹ ਹੈ ਵੀ ਮੱਛਰਦਾਨੀ ਜੇ ਕੋਈ ਪੁਰਾਣੀ ਹੈ ਘਰ ਤਾਂ ਪੁਰਾਣੀ ਲੈ ਲਓ, ਵੱਡੀ ਕਈ ਵਾਰੀ ਪਸ਼ੂਆਂ 'ਤੇ ਲਾਉਂਦੇ ਹਾਂ ਜਾਂ ਹੋਰ ਹੈ ਸਾਡੇ ਕੋਲ ਖੁੱਲ੍ਹਾ ਕੱਪੜਾ, ਉਹਦਾ ਵੈਸੇ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ। ਜੇ ਇੱਕ ਵਾਰ ਅਸੀਂ ਇਹਨੂੰ ਵਰਤਾਂਗੇ ਤਾਂ ਉਹ ਕਈ ਸਾਲ ਚੱਲ ਸਕਦਾ। ਉਹਨੂੰ ਇਸ ਤਰੀਕੇ ਨਾਲ ਸੈੱਟ ਕਰੋ ਕਿ ਉਹ ਜ਼ਮੀਨ ਤੋਂ ਥੋੜ੍ਹਾ ਉੱਚਾ ਕਰਕੇ, 5-4 ਫੁੱਟ ਉੱਚਾ ਕਰਕੇ ਉਹਨੂੰ ਇਸ ਤਰੀਕੇ ਨਾਲ ਬੰਨ੍ਹ ਦਿਓ ਤਾਂ ਕਿ ਜਿਹੜੀਆਂ ਜਾਮਣਾਂ ਉਹਦੇ ਵਿੱਚ ਡਿੱਗਣ। ਤੇ ਉਸ ਤੋਂ ਬਾਅਦ ਜਿਹੜੀਆਂ ਰਾਤ ਨੂੰ ਜਾਮਣਾਂ ਜਾਂਦੇ ਨੇ, ਪੂਰੀਆਂ ਟਸ ਜਾਂਦੀਆਂ, ਉਹ ਆਪਣੇ ਆਪ ਹੀ ਡਿੱਗਦੀਆਂ ਰਹਿੰਦੀਆਂ ਤੇ ਨਾ ਹੀ ਉਹ ਫਟਦੀਆਂ, ਨਾ ਉਹ ਵਿੱਚ ਮਿੱਟੀ ਲੱਗਦੀ ਹੈ ਤੇ ਨਾ ਕੋਈ ਮੱਖੀਆਂ ਆਉਂਦੀਆਂ ਉੱਥੇ, ਨਾ ਕੋਈ ਗੰਦ ਪੈਂਦਾ। ਇਹ ਤਰੀਕਾ ਕਈ ਸਾਲਾਂ ਤੋਂ ਵਰਤ ਰਹੇ ਹਾਂ ਔਰ ਬਹੁਤ ਹੀ ਵਧੀਆ ਹੈ। ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ, ਪਰ ਬਿਲਕੁਲ ਟਸੀਆਂ ਹੋਈਆਂ, ਸਾਫ਼ ਤੇ ਪੂਰੀਆਂ ਪੱਕੀਆਂ ਹੋਈਆਂ ਜਾਮਣਾਂ ਮਿਲਦੀਆਂ। ਇਸ ਉੱਪਰੋਂ ਵੀ ਲਾਹੁੰਦੇ ਹਾਂ ਕਈ ਵਾਰੀ ਤਾਂ ਉਹਦੇ ਵਿੱਚ ਕੱਚੀਆਂ ਟੁੱਟ ਜਾਂਦੀਆਂ। ਸੋ ਇਹ ਤਰੀਕਾ ਤੁਸੀਂ ਜ਼ਰੂਰ ਵਰਤੋ ਤੇ ਜਾਮਣਾਂ ਦਾ ਭਰਪੂਰ ਆਨੰਦ ਲਓ। ਬਹੁਤ ਬਹੁਤ ਧੰਨਵਾਦ।